ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸੁੱਤੇ ਪਿਆਂ ਨੇ ਅਸੀਂ ਫਿਰ ਉੱਠਣਾ ਨਹੀਂ। ਚਿੱਟੀ ਚਾਦਰ ਦੀ ਅਸੀਂ ਫਿਰ ਮਾਰਨੀ ਬੁੱਕਲ, ਤੁਰ ਪੈਣਾ ਕਿਸੇ ਨੂੰ ਫਿਰ ਪੁੱਛਣਾ ਨਹੀਂ। ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ, ਅਸੀਂ ਕਿਸੇ ਦੇ ਰੋਕਿਆਂ ਰੁਕਣਾ ਨਹੀਂ। ਚਾਰ ਦਿਨ ਦੀ ਪੈਣੀ ਬੁੱਲ੍ਹਿਆ ਰਾਮ ਰੌਲੀ, ਸਾਡਾ ਨਾਮ ਵੀ ਕਿਸੇ ਨੇ ਫਿਰ ਪੁੱਛਣਾ ਨਹੀਂ, ਸਾਡਾ ਨਾਮ ਵੀ ਕਿਸੇ ਨੇ ਫਿਰ ਪੁੱਛਣਾ ਨਹੀਂ। ਆਉਂਦੇ ਜਾਂਦੇ ਸਾਹਾਂ ਨੇ ਇੱਕ ਦਿਨ ਰੁਕ ਕੇ ਹੀ ਜਾਣਾ ਹੈ। ਜ਼ਿੰਦਗੀ ਨਾਮ ਦੇ ਖੇਲ ਨੇ ਆਖਰ ਮੁੱਕ ਹੀ ਜਾਣਾ ਹੈ। ਕੌਣ ਦੱਸੇ ਰਾਹ ਭਟਕੇ ਰਾਹੀਆਂ ਨੂੰ, ਸੁੱਕੇ ਪੱਤਿਆਂ ਵਾਂਗ ਹਵਾਵਾਂ ਰੁੜ ਜਾਣਾ ਨਾਲ। Bulleh Shah ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆ ਦੇ, ਸਾਰੀ ਉਮਰ ਗਵਾਈ। ਮੇਰਾ ਮੁਰਸ਼ਿਦ ਉੱਚਾ ਮੈਂ ਨੀਵਾਂ, ਉਹਨੂੰ ਵੇਖ ਵੇਖ ਮੈਂ ਜੀਵਾਂ। ਉਹਦੀ ਨਾਮ ਬਾਣੀ ਰਸ ਅੰਮ੍ਰਿਤ ਦਾ, ਜਨਮਾਂ ਦਾ ਪਿਆਸਾ ਮੈਂ ਪੀਵਾਂ। ਹੱਜ ਨਮਾਜ਼ਾਂ ਕਿਸ ਕਮਾਈਆਂ, ਰੰਗ ਰਹੇ ਜੇ ਕੱਚੇ। ਤੈਥੋਂ ਚੰਗੀ ਕੰਜਰੀ ਬੁੱਲ੍ਹਿਆ, ਧੁਰ ਅੰਦਰੋਂ ਜੋ ਨੱਚੇ। ਸੱਚ ਇਕੱਲਾ ਖੜਦਾ ਏ, ਝੂਠ ਦੇ ਟੋਲੇ ਹੁੰਦੇ ਨੇ। ਸੱਚ ਦੀ ਬਾਂਹ ਰੱਬ ਫੜਦਾ ਹੈ, ਝੂਠ ਨਾਲ ਦੋਗਲੇ ਹੁੰਦੇ ਨੇ। ਸੱਚ ਦੇ ਪੈਰ ਥਿੜਕਦੇ ਨਹੀਂ, ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ, ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ। ਬਦਲ ਗਈ ਇਹ ਦੁਨੀਆ ਯਾਰੋ, ਹੁਣ ਨਾ ਉਹ ਸੰਸਾਰ ਰਿਹਾ, ਨਾ ਰਹੇ ਉਹ ਰਿਸ਼ਤੇ ਨਾਤੇ, ਨਾ ਪਹਿਲਾਂ ਵਰਗਾ ਪਿਆਰ ਰਿਹਾ। ਜੀ ਰਿਹਾ ਏ ਬੰਦਿਆ ਤੂੰ ਕੱਪੜੇ ਬਦਲ ਬਦਲ ਕੇ, ਇੱਕ ਦਿਨ ਇੱਕ ਕੱਪੜੇ ਵਿੱਚ ਲੈ ਜਾਣਗੇ ਲੋਕ ਤੈਨੂੰ ਮੋਢਾ ਬਦਲ ਬਦਲ ਕੇ। ਮਾਂ ਪੁੱਤ ਦੇ ਐਬ ਛੁਪਾਉਂਦੀ, ਮੋਰ ਛੁਪਾਉਂਦਾ ਪੰਜਾ, ਮੱਕੜ ਜਾਲ ਤੋਂ ਬਚ ਨਾ ਸਕਿਆ, ਮਾਇਆ ਗੋਰਖ ਧੰਦਾ। ਕਈ ਸ਼ੋਰਾਂ ਦੇ ਵਿੱਚ ਵੀ ਕੱਖ ਨਹੀਂ ਤੇ ਕਈ ਚੁੱਪਾਂ ਦੇ ਵਿੱਚ ਵੀ ਰਾਜ ਹੁੰਦੇ। ਸ਼ੁਰੂ ਰੱਬ ਦੇ ਨਾਮ ਤੋਂ ਹੋਏ ਜਿਹੜਾ, ਉਹਦਾ ਅੰਤ ਵੀ ਕਹਿੰਦੇ ਆਗਾਜ਼ ਹੁੰਦਾ ਹੈ। ਬੰਦਾ ਮਾਫ ਕਰ ਦਿੰਦਾ ਹੈ, ਪਰ ਰੱਬ ਮਾਫ ਨਹੀਂ ਕਰਦਾ ਗੁਨਾਹਾਂ ਨੂੰ। ਸੋਚ ਸਮਝ ਕੇ ਮਾੜਾ ਕਰੋ ਕਿਸੇ ਦਾ, ਇੱਥੇ ਲੇਖਾ ਦੇਣਾ ਪੈਂਦਾ ਆਉਂਦੇ ਜਾਂਦੇ ਸਾਹਾਂ ਨੂੰ।
ਕਾਫਰ ਕਹਿਣ ਵਾਲਿਓ ਕੋਈ ਨਾ ਪਰਵਾਹ ਮੈਨੂੰ, ਰੱਬ ਦੇ ਸਾਹ ਦਿੱਤੇ ਰੱਬ ਦੇ ਲਈ ਹੀ ਚੱਲਦੇ ਨੇ, ਬਸ ਇਸੇ ਗੱਲ ਦਾ ਚਾਅ ਮੈਨੂੰ। ਸੁਪਨਿਆਂ ਦੀ ਮੰਜ਼ਿਲ ਕਦੇ ਨਜ਼ਦੀਕ ਨਹੀਂ ਹੁੰਦੀ, ਜ਼ਿੰਦਗੀ ਸਦਾ ਹੀ ਉਦਾਸ ਨਹੀਂ ਰਹਿੰਦੀ। ਰੱਖ ਉਸ ਖੁਦਾ ਤੇ ਯਕੀਨ, ਕਿਉਂਕਿ ਉਸ ਦੇ ਦਰ ਉਹ ਵੀ ਮਿਲ ਜਾਂਦਾ ਜਿਸ ਦੀ ਕਦੀ ਆਸ ਨਹੀਂ ਹੁੰਦੀ। ਰਜ ਰਜ ਕੇ ਭੰਡੋ ਸੱਜਣੋ, ਭੰਡ ਭੰਡ ਕੇ ਹੋਵੋ ਖੁਸ਼। ਤੁਸੀਂ ਉੱਚੇ ਗਿਆਨ ਦੇ ਸਾਗਰ, ਅਸੀਂ ਨੀਵੇਂ ਅੱਤ ਦੇ ਤੁੱਛ। ਪਰ ਯਾਦ ਰੱਖਿਓ, ਪਹਿਲਾਂ ਤੀਲੀ ਆਪ ਹੈ ਸੜਦੀ, ਪਿੱਛੋਂ ਸੜਦੇ ਕੱਖ। ਕਿਸੇ ਤੇ ਚਿੱਕੜ ਸੁੱਟਣ ਤੋਂ ਪਹਿਲਾਂ ਆਪ ਭਰੀਦੇ ਨੇ ਹੱਥ। ਪੈਸੇ ਨੂੰ ਹੋਣ ਸਲਾਮਾਂ, ਬੰਦੇ ਦੀ ਕੋਈ ਔਕਾਤ ਨਹੀਂ। ਫਿਰਦੀ ਆ ਹੰਕਾਰੀ ਦੁਨੀਆ, ਰੱਬ ਕਿਸੇ ਨੂੰ ਯਾਦ ਨਹੀਂ। ਲੱਖ ਦੌਲਤ ਸ਼ੌਹਰਤ ਕਰ ਲੈ ਇਕੱਠੀ, ਆਖਰ ਸਿਵੇ ਦੀ ਅੱਗ ਨੇ ਤੇਰਾ ਸਭ ਕੁਝ ਲੁੱਟ ਲੈਣਾ। ਮਾਣ ਨਾ ਕਰ ਬਹੁਤਾ ਤੂੰ ਬੁੱਲ੍ਹਿਆ, ਪਤਾ ਨਹੀਂ ਕਦ ਸਾਹਾਂ ਦੀ ਲੜੀ ਨੇ ਟੁੱਟ ਜਾਣਾ। ਸਕੂਨ ਦੀ ਕਮੀ ਲੱਗੇ ਤਾਂ ਤੌਬਾ ਕਰਿਆ ਕਰ ਬੁੱਲ੍ਹਿਆ, ਇਹ ਗੁਨਾਹ ਹੀ ਨੇ ਜੋ ਦਿਲ ਨੂੰ ਬੇਚੈਨ ਕਰਦੇ ਨੇ। ਝੂਠ ਬੋਲੀ ਨਾ, ਘੱਟ ਤੋਲੀ ਨਾ, ਦਗਾ ਕਿਸੇ ਨਾਲ ਮਨਾ ਕਮਾਈ ਨਾ। ਪਾਟੀਆਂ ਲੀਰਾਂ 'ਚ ਵੀ ਕਈ ਅਮੀਰ ਹੁੰਦੇ, ਹਾਸਾ ਕਦੇ ਵੀ ਕਿਸੇ ਦਾ ਉਡਾਈ ਨਾ, ਹਾਸਾ ਕਦੇ ਵੀ ਕਿਸੇ ਦਾ ਉਡਾਈ ਨਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।